ਦੂਸਰੀ ਗੱਲ ਜਿਹੜੀ ਕੈਨੇਡਾ ਬਾਰੇ, ਜਿਹੜੇ ਲੋਕ ਇੱਥੇ ਨਹੀਂ ਰਹਿੰਦੇ ਉਹਨਾਂ ਨੂੰ ਕਈ ਵਾਰੀ ਸਮਝਣ 'ਚ ਮੁਸ਼ਕਲ ਆਉਂਦੀ ਵੀ ਜਿਹੜਾ ਕੈਨੇਡਾ ਚੱਲਦਾ ਇਹ ਬੜੇ ਗੁੱਡ ਫੇਥ ਸਿਸਟਮ 'ਤੇ ਚੱਲਦਾ।
ਜੀ।
ਆਮ ਤੌਰ 'ਤੇ ਲੋਕ ਕਹਿੰਦੇ ਨੇ, ਮੈਂ ਵੀ ਜਦੋਂ ਕੈਨੇਡਾ ਪਹਿਲੀ ਵਾਰੀ ਆਇਆ ਸੀ ਤੇ ਜਿਹੜੇ ਇੱਥੇ ਅਖਬਾਰਾਂ ਦੇ ਡੱਬੇ ਹੁੰਦੇ ਸੀ ਉਹਨਾਂ ਨੂੰ ਜਿੰਦਾ ਨਹੀਂ ਸੀ ਹੁੰਦਾ।
ਓਕੇ।
ਮੈਂ ਅਠਾਸੀ ਦੇ ਵਿੱਚ ਆਇਆ ਸੀ ਤੇ ਜਿੰਨੀਆਂ ਅਖਬਾਰਾਂ ਪਈਆਂ ਹੁੰਦੀਆਂ ਸੀ ਉਹਨਾਂ ਦੇ ਬਕਸੇ ਪਏ ਹੁੰਦੇ ਸੀ, ਤੁਸੀਂ ਉਹਦੇ ਵਿੱਚ ਪੈਸੇ ਪਾਓ ਤੇ ਆਪਣਾ ਅਖਬਾਰ ਕੱਢ ਲਓ, ਤੇ ਤੁਸੀਂ ਬਿਨਾਂ ਪੈਸੇ ਤੋਂ ਪਾ ਕੱਢੋਗੇ ਤਾਂ ਵੀ ਕੋਈ ਵੇਖਣ ਵਾਲਾ ਨਹੀਂ, ਤੁਸੀਂ ਇੱਕ ਦੇ ਪੈਸੇ ਪਾ ਕੇ ਪੰਜ ਕੱਢੋਗੇ ਤਾਂ ਵੀ ਵੇਖਣ ਵਾਲਾ ਕੋਈ ਨਹੀਂ ਆ।
ਜੀ। ਰਾਈਟ।
ਸੋ ਇੱਕ ਇਹ ਸਾਨੂੰ ਪੰਜਾਬ 'ਚ ਜਿਹੜੇ ਅਸੀਂ ਵੱਡੇ ਹੋਏ ਆ, ਸਾਨੂੰ ਇਹਦੇ ਇਹ ਸਮਝਣ 'ਚ ਮੁਸ਼ਕਲ ਆਉਂਦੀ ਆ ਵੀ ਦੁਨੀਆ 'ਚ ਕੋਈ ਹਿੱਸੇ ਹੈਗੇ ਨੇ, ਔਰ ਕੈਨੇਡਾ ਇਕੱਲਾ ਨਹੀਂ, ਯੂਰਪ ਬਹੁਤ ਹੈ, ਹੋਰ ਵੀ ਨੇ। ਸੋ ਜਦੋਂ ਇੱਦਾਂ ਦਾ ਸਿਸਟਮ ਹੋਵੇ ਉੱਥੇ ਫਰਾਡ ਕਰਨਾ ਸ਼ੁਰੂ ਵਿੱਚ ਐਟਲੀਸਟ ਸੌਖਾ ਹੋ ਜਾਂਦਾ, ਤੇ ਸਾਡੇ ਇਹੀ ਹੋਇਆ।
ਜੀ।
ਸੋ ਇਹਦੇ ਵਿੱਚ ਸਾਰੀਆਂ ਧਿਰਾਂ ਸ਼ਾਮਲ ਨੇ, ਤੇ ਖਾਸ ਕਰਕੇ ਜਿਹੜੇ ਏਜੰਟ ਸੀ ਉਹਨਾਂ ਨੂੰ ਜਿਹੜੀ ਅਥਾਰਟੀ ਦਿੱਤੀ ਕਾਲਜਾਂ ਨੇ ਉਹ ਬੜੀ ਗਲਤ ਸੀ। ਤੇ ਜਿਹੜੀ ਉਹ ਤੋਂ ਬਾਅਦ ਫਿਰ ਲੋਕ ਜਿਹੜੇ ਸਟੂਡੈਂਟ ਵੀ ਸੀ, ਜਿਵੇਂ ਉੱਥੇ ਲੋਕ ਪਿੰਡਾਂ ਦੇ ਵਿੱਚ ਜਦੋਂ ਉਹਨਾਂ ਨੂੰ ਐਡਮਿਸ਼ਨ ਮਿਲ ਜਾਂਦਾ ਸੀ, ਉੱਥੇ ਤਕਰੀਬਨ ਉਹ ਹੋਕਾ ਦਿੰਦੇ ਸੀ ਵੀ ਸਾਡਾ ਬੇਟਾ ਜਾਂ ਬੇਟੀ ਜਾ ਰਹੇ ਆ, ਹੁਣ ਤੁਸੀਂ ਦੱਸੋ ਵਿਆਹ ਕਰਨਾ ਤਾਂ ਅਸੀਂ ਇੰਨੇ ਕਰੋੜ 'ਚ ਜਾਂ ਇੰਨੇ ਲੱਖ 'ਚ ਵਿਆਹ ਕਰਕੇ ਤੁਹਾਡੇ ਬੱਚੇ ਨੂੰ ਵੀ ਨਾਲ ਲੈ ਜਾਵਾਂਗੇ।
ਜੀ।
ਇਹਦੇ ਲਈ ਤਾਂ ਆਪਾਂ ਕੈਨੇਡਾ ਨੂੰ ਦੋਸ਼ ਨਹੀਂ ਨਾ ਦੇ ਸਕਦੇ।
ਆਈ ਨੋ।
ਸੋ ਸਾਨੂੰ ਉਹ ਭਾਵੇਂ ਆਪਾਂ ਗੱਲ ਕਿਤੇ ਫਿਰ ਕਰਾਂਗੇ ਵੀ ਸਾਨੂੰ ਇੱਕ ਝਾਤ ਮਾਰਨ ਦੀ ਲੋੜ ਹੈ ਵੀ ਜਿਹੜਾ ਸਾਡੇ ਇਹ ਸੱਭਿਆਚਾਰ ਜਾਂ ਕਲਚਰ ਹੈ ਪੰਜਾਬ ਦਾ, ਉਹਦੇ 'ਚ ਫਰਾਡ ਇੰਨਾ ਜ਼ਿਆਦਾ ਕਿਵੇਂ ਉਹ ਅਸੀਂ ਉਹਨੂੰ ਨੋਰਮਲਾਈਜ਼ ਕਰਤਾ।